ਔਰ ਇਨਫੈਕਟ ਸ਼ੁੱਕਰਵਾਰ ਨੂੰ ਜਿਹੜੇ ਲੋਕ ਟਰੈਵਲ ਕਰਨਾ ਚਾਹੁੰਦੇ ਨੇ, ਜਿਹੜੇ ਇੱਕ ਥਾਂ ਤੋਂ ਦੂਜੀ ਥਾਂ ਤੇ ਬੱਸ ਦੇ ਜ਼ਰੀਏ ਜਾਂਦੇ ਨੇ, ਉਹਨਾਂ ਦੇ ਨਾਲ ਜੁੜੀ ਹੋਈ ਖਬਰ ਹੈ। ਦਿਨ ਦੀ ਅਹਿਮ ਤੇ ਵੱਡੀ ਖਬਰ ਹੈ, ਇਸ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ ਪੰਜਾਬ ਦੇ ਵਿੱਚ ਬੱਸਾਂ ਦਾ ਹੋ ਸਕਦਾ ਹੈ ਚੱਕਾ ਜਾਮ। ਜੀ ਹਾਂ, ਪੀਟੀ PRTC ਯੂਨੀਅਨ ਦੇ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ ਹੈ। ਕੱਲ ਦੁਪਹਿਰ ਬਾਰਾਂ ਵਜੇ ਤੱਕ ਦਾ Ultimatum ਸਰਕਾਰ ਨੂੰ ਦਿੱਤਾ ਗਿਆ ਹੈ ਤੇ ਕਿਹਾ ਗਿਆ ਕਿ ਜੇਕਰ ਬਾਰਾਂ ਵਜੇ ਤੱਕ ਉਹਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਨਹੀਂ ਕੀਤਾ ਗਿਆ ਤਾਂ ਫਿਰ ਪੰਜਾਬ ਭਰ ਦੇ ਵਿੱਚੋਂ National Highway ਜਾਮ ਕਰਨਗੇ, ਬਾਰਾਂ ਵਜੇ ਤੋਂ ਹੜਤਾਲ ਦੇ ਉੱਤੇ ਚਲੇ ਜਾਣਗੇ। ਕਿਲੋਮੀਟਰ ਸਕੀਮ ਨੂੰ ਰੱਦ ਕਰਨ ਦੀ ਮੰਗ ਹੈ। ਰੋਡਵੇਜ਼ ਮੁਲਾਜ਼ਮਾਂ ਦਾ ਕਹਿਣਾ ਕਿ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕਰਨ ਦੀ ਥਾਂ ਸਰਕਾਰ ਨੇ ਸਿਰਫ ਪੋਸਟਪੋਨ ਕੀਤਾ ਸੀ। ਪੋਸਟਪੋਨ ਇਕੱਤੀ ਤਰੀਕ ਤੱਕ ਕੀਤਾ ਗਿਆ ਸੀ। ਕਾਬਲੇ ਗੌਰ ਹੈ, ਤੁਸੀਂ ਸੁਣਿਆ ਹੋਵੇਗਾ ਕਿ ਕੁਝ ਦਿਨ ਪਹਿਲਾਂ ਵੀ ਜਿਹੜੀ ਖਬਰਾਂ ਸਾਹਮਣੇ ਆ ਰਹੀਆਂ ਸਨ ਜਿਸ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਦੋ ਘੰਟੇ ਦਾ। ਹਾਲਾਂਕਿ ਫਿਰ ਵਿਚਾਲੀ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਕਿ ਜਿਹੜੀ ਕਿਲੋਮੀਟਰ ਸਕੀਮ ਦਾ ਟੈਂਡਰ ਹੈ ਉਸ ਨੂੰ ਇਕੱਤੀ ਅਕਤੂਬਰ ਤੱਕ ਦੇ ਲਈ ਮੁਲਤਵੀ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਹੜਤਾਲ ਖਤਮ ਕਰ ਦਿੱਤੀ ਗਈ ਸੀ ਤੇ ਇੱਕ ਵਾਰ ਫਿਰ ਤੋਂ ਹੁਣ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਇਕੱਤੀ ਅਕਤੂਬਰ ਦਾ ਦਿਨ ਹੈ ਕੱਲ ਔਰ ਇਕੱਤੀ ਅਕਤੂਬਰ ਨੂੰ ਦੁਪਹਿਰ ਬਾਰਾਂ ਵਜੇ ਤੱਕ ਦਾ ਸਰਕਾਰ ਨੂੰ Ultimatum ਹੈ ਕਿ ਸਰਕਾਰ ਜਿਹੜੇ ਟੈਂਡਰ ਨੇ ਕਿਲੋਮੀਟਰ ਸਕੀਮ ਦੇ ਉਹ ਰੱਦ ਕਰੇ, ਔਰ ਜੇਕਰ ਰੱਦ ਨਹੀਂ ਕੀਤੇ ਜਾਂਦੇ, ਪੋਸਟਪੋਨ ਕੀਤੇ ਜਾਂਦੇ ਨੇ, ਤਾਂ ਫਿਰ ਉਹ ਸੂਬੇ ਭਰ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨਗੇ ਔਰ ਇਸ ਦੇ ਨਾਲ ਨਾਲ ਬੱਸਾਂ ਦਾ ਚੱਕਾ ਵੀ ਜਾਮ ਕੀਤਾ ਜਾਏਗਾ। ਰੁਖ ਕਰਦੇ ਹਾਂ ਜਲੰਧਰ ਤੋਂ, ਸਹਿਜ ਜੁਨੇਜਾ ਹੋਰ ਜਾਣਕਾਰੀ ਦੇ ਨਾਲ ਸਾਡੇ ਨਾਲ ਜੁੜ ਰਹੇ ਨੇ। ਸਹਿਜ, ਕੀ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ
ਬਿਲਕੁਲ ਗੌਰਵ, ਗੱਲ ਕਰੀਏ ਤਾਂ ਜਿਹੜਾ ਕੀ ਹੈ ਪਿਛਲੀ ਵਾਰ ਤੇਈ ਤਰੀਕ ਨੂੰ ਜਿਹੜਾ ਕਿ ਟੈਂਡਰ ਭਰੇ ਜਾਣੇ ਸੀਗੇ, ਤੇ ਇਸ ਨੂੰ ਲੈ ਕੇ ਹਾਈਵੇ ਜਾਮ ਕਰਨ ਦੀ ਗੱਲ ਬੱਸ ਦੇ ਕਰਮਚਾਰੀ ਵੱਲੋਂ ਕੀਤੀ ਗਈ ਸੀ। ਤਾਂ ਉਦੋਂ ਸਰਕਾਰ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀਗਾ ਕਿ ਇੱਕੀ ਇਕੱਤੀ ਅਕਤੂਬਰ ਤੱਕ ਜਿਹੜਾ ਹੈ ਟੈਂਡਰ ਪੋਸਟਪੋਨ ਨੂੰ ਪੋਸਟਪੋਨ ਕੀਤਾ ਜਾਂਦਾ ਹੈ, ਜਿਹੜੇ ਟੈਂਡਰ ਭਰੇ ਜਾਣੇ ਨੇ। ਤਾਂ ਹੁਣ ਇਕੱਤੀ ਤਰੀਕ ਨੂੰ ਜਿਹੜਾ ਕੀ ਹੈ ਦੁਬਾਰਾ ਤੋਂ ਟੈਂਡਰ ਭਰਨ ਦੀ ਗੱਲ ਆਖੀ ਜਾਣੀ ਹੈ ਸਰਕਾਰ ਵੱਲੋਂ, ਪਰ ਕਰਮਚਾਰੀਆਂ ਦਾ ਕਹਿਣਾ ਕਿ ਅਗਰ ਇਹ ਪੂਰਨ ਰੂਪ ਤੇ ਰੱਦ ਨਹੀਂ ਹੁੰਦੇ, ਇਹ ਸਕੀਮ ਜੇ ਰੱਦ ਨਹੀਂ ਹੁੰਦੀ, ਤਾਂ ਜਿਹੜਾ ਕੀ ਹੈ ਸਾਡੇ ਵੱਲੋਂ ਪ੍ਰਦਰਸ਼ਨ ਜਿਹੜਾ National Highway ਜਾਮ ਕਰਕੇ ਕੀਤਾ ਜਾਵੇਗਾ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਜਿਹੜਾ ਕੀ ਹੈ ਮੰਗ ਮਨਾ ਕੇ ਹੀ ਉੱਠਾਂਗੇ, ਇਸ ਤੋਂ ਬਿਨਾਂ ਆਸ਼ਵਾਸਨ ਦੇ ਕੋਈ ਵੀ ਜਿਹੜੀ ਗੱਲ ਨਹੀਂ ਹੋਵੇਗੀ। ਜੀ ਗੌਰਵ।
ਤੇ ਕਿਲੋਮੀਟਰ ਸਕੀਮ ਤੱਕ ਹੀ ਮਾਮਲਾ ਫਸਿਆ ਜਾਂ ਕੋਈ ਹੋਰ ਮੰਗਾਂ ਵੀ ਹੈਗੀਆਂ ਨੇ?
ਬਿਲਕੁਲ, ਉਹਨਾਂ ਨੇ ਪਿਛਲੀ ਵਾਰ ਵੀ ਇਹੀ ਗੱਲ ਕਹੀ ਸੀ ਕਿ ਸਾਡੀਆਂ ਮੰਗਾਂ ਤਾਂ ਬਹੁਤ ਨੇ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗਾਂ ਨੇ ਜਾਂ ਹੋਰ ਵੀ ਕਈ ਮੰਗਾਂ ਨੇ, ਪਰ ਉਹਨਾਂ ਮੰਗਾਂ ਨੂੰ ਸਾਈਡ ਤੇ ਕੀਤਾ ਹੈ ਕਿ ਇਹ ਮਹਿਕਮੇ ਦੀ ਮੰਗ ਹੈ, ਕਿਉਂਕਿ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਜਿਹੜੇ ਕਿਲੋਮੀਟਰ ਯੋਜਨਾ ਨੂੰ ਰੱਦ ਕਰਵਾਉਣਾ, ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਮਹਿਕਮੇ ਨੂੰ ਕਾਫੀ ਵੱਡਾ ਘਾਟਾ ਜਿਹੜਾ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਪੈਣਾ। ਇਸ ਕਰਕੇ ਜਿਹੜਾ ਕੀ ਹੈ ਇਸ ਨੂੰ ਮੁੱਖ ਰੱਖ ਕੇ ਜਿਹੜੀ ਮੰਗ ਮਨਵਾਈ ਜਾ, ਬਾਕੀ ਮੰਗਾਂ ਨੂੰ ਜਿਹੜਾ ਕਿ ਬਾਅਦ ਚ।
ਠੀਕ ਹੈ, ਇਹ ਇਹ ਜਿਹੜੀ ਹੜਤਾਲ ਹੈ, ਠੀਕ ਹੈ, ਇਹ ਹੜਤਾਲ ਸਹਿਜ ਜਲੰਧਰ ਤੱਕ ਹੈ ਜਾਂ ਇਹਨਾਂ ਦੇ ਵੱਖ-ਵੱਖ ਜਿਹੜੇ ਡਿਪੂ ਨੇ PRTC ਦੇ ਜਾਂ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ ਉਹ ਸਾਰੀਆਂ ਸ਼ਾਮਲ ਹੋ ਰਹੀਆਂ ਨੇ ਇਸ ਦੇ ਵਿੱਚ? ਥੋੜ੍ਹਾ ਜਿਹਾ ਕਲੀਅਰ ਕਰ ਦਿਓ ਕਿ ਕੋਈ ਪਟਿਆਲਾ ਤੋਂ ਤੁਹਾਨੂੰ ਸੁਣ ਰਿਹਾ ਹੋਵੇ, ਕੋਈ ਫਰੀਦਕੋਟ ਤੋਂ ਸੁਣ ਰਿਹਾ ਹੋਵੇ, ਕੋਈ ਪਠਾਨਕੋਟ ਤੋਂ ਤੁਹਾਨੂੰ ਸੁਣ ਰਿਹਾ ਹੋਵੇ, ਤਾਂ ਇਹ ਹੜਤਾਲ ਕਿੱਥੇ-ਕਿੱਥੇ ਹੋਏਗੀ?
ਬਿਲਕੁਲ, ਜਿਹੜਾ ਕੀ ਹੈ ਪੰਜਾਬ ਭਰ ਦੇ ਵਿੱਚ ਬੱਸਾਂ ਬੰਦ ਕਰਨ ਦੀ ਗੱਲ ਉਹਨਾਂ ਵੱਲੋਂ ਕਹੀ ਗਈ ਹੈ ਔਰ ਜਿਹੜਾ National Highway ਜਾਮ ਜਿਹੜਾ ਉਹ ਜਲੰਧਰ ਦੇ ਪੀਏਪੀ ਚੌਂਕ ਦੇ ਵਿੱਚ ਗੱਲ ਕੀਤੀ ਜਾ ਰਹੀ ਹੈ। National Highway ਜਾਮ ਜਿਹੜਾ ਪੀਏਪੀ ਚੌਂਕ ਦੇ ਜਲੰਧਰ ਵਿੱਚ ਕੀਤਾ ਜਾਵੇਗਾ ਔਰ ਜਿਹੜੀ ਬੱਸਾਂ ਦੀ ਹੜਤਾਲ ਆ ਸੂਬੇ ਭਰ ਦੇ ਵਿੱਚ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾਵੇਗੀ। ਕਿਉਂਕਿ ਪਿਛਲੀ ਵਾਰ ਵੀ ਗੌਰਵ ਗੱਲ ਕਰੀਏ ਤਾਂ ਜਦੋਂ ਜਲੰਧਰ ਦੀ ਹੀ ਕੋਲ ਹੋਈ ਸੀ, ਪਰ ਜਲੰਧਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ National Highway ਜਿਹੜੇ ਜਾਮ ਕਰ ਦਿੱਤੇ ਗਏ ਸੀ ਤੇਈ ਅਕਤੂਬਰ ਨੂੰ। ਹਾਲਾਂਕਿ ਜਲੰਧਰ ਦੇ ਵਿੱਚ ਪੁਲਿਸ ਵੱਲੋਂ ਇਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ ਸੀ ਮੁਲਾਜ਼ਮਾਂ ਨੂੰ, ਲੇਕਿਨ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਹੋਵੇ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਜਿਹੜਾ ਉੱਥੇ ਦੇਖਣ ਨੂੰ ਮਿਲਿਆ ਗਿਆ ਸੀਗਾ।
ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਬਹੁਤ ਕਲੀਅਰ ਹੈ ਕਿ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਕਿਲੋਮੀਟਰ ਸਕੀਮ ਨੂੰ ਲੈ ਕੇ ਪੂਰਾ ਮਾਮਲਾ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਤਹਿਤ ਜਿਹੜੀਆਂ ਬੱਸਾਂ ਜਿਹੜੀਆਂ ਬੇੜੇ 'ਚ ਸ਼ਾਮਿਲ ਕੀਤੀਆਂ ਜਾਂਦੀਆਂ ਨੇ, ਉਸ ਨੂੰ ਲੈ ਕੇ ਹੀ ਵਿਰੋਧ ਹੈ ਤੇ ਜਿਹੜੀਆਂ ਜਥੇਬੰਦੀਆਂ ਜਾਂ ਫਿਰ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਹੈ ਕਿ ਕਿਲੋਮੀਟਰ ਸਕੀਮ ਨੂੰ ਬੰਦ ਕੀਤਾ ਜਾਵੇ, ਡਾਇਰੈਕਟ ਬੇੜੇ ਦੇ ਵਿੱਚ PRTC ਦੀਆਂ ਬੱਸਾਂ ਸ਼ਾਮਿਲ ਕੀਤੀਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਿੱਧੀ ਜਿਹੀ ਗੱਲ ਹੈ ਕਿ ਜੇ ਕਿਲੋਮੀਟਰ ਸਕੀਮ ਦੇ ਵਿੱਚ ਹੋਏਗਾ ਤਾਂ ਫਿਰ ਉਹ ਕਿਸੇ ਨਾ ਕਿਸੇ ਕੰਪਨੀ ਜਾਂ ਕਿਸੇ ਠੇਕੇਦਾਰ ਕੋਲ ਬੱਸ ਹੋਏਗੀ, ਤਾਂ ਸਿੱਧੀ ਭਰਤੀ ਤਾਂ ਫਿਰ ਨਹੀਂ ਹੋਏਗੀ। ਤਾਂ ਉਹਨਾਂ ਦਾ ਬਹੁਤ ਕਲੀਅਰ ਮਤਲਬ ਹੈ ਕਿ ਕਿਲੋਮੀਟਰ ਸਕੀਮ ਬੰਦ ਕਰ ਦਿਓ, ਬੇੜੇ ਦੇ ਵਿੱਚ ਬੱਸਾਂ ਵਧਾਓ ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ, ਔਰ ਉਸ ਦੇ ਨਾਲ ਜਿਹੜੀਆਂ ਨਵੀਆਂ ਅਸਾਮੀਆਂ ਨਿਕਲਣਗੀਆਂ, ਜਿਹੜੇ ਕੱਚੇ ਨੇ ਉਹਨਾਂ ਨੂੰ ਵੀ ਪੱਕਾ ਕੀਤਾ ਜਾ ਸਕੇਗਾ। ਖੈਰ, ਕੁੱਲ ਮਿਲਾ ਕੇ ਗੱਲ ਇਹ ਹੈ ਕਿ ਜੇਕਰ ਤੁਸੀਂ ਕਿਤੇ ਜਾਣਾ ਹੈ, ਕੱਲ ਬਾਰਾਂ ਵਜੇ ਤੁਹਾਨੂੰ PRTC ਯੂਨੀਅਨ ਦੀ ਹੜਤਾਲ ਦੀ ਵਜ੍ਹਾ ਦੇ ਨਾਲ ਪਰੇਸ਼ਾਨੀ ਨਾ ਆਵੇ, ਇਸ ਕਰਕੇ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਹਾਲਾਂਕਿ ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਵਿਚਾਲੇ ਦਾ ਰਾਹ ਨਿਕਲ ਆਏਗਾ ਬਾਰਾਂ ਵਜੇ ਤੋਂ ਪਹਿਲਾਂ ਹੀ, ਪਰ ਬਾਰਾਂ ਵਜੇ ਤੋਂ ਹੜਤਾਲ ਦਾ ਐਲਾਨ ਕੀਤਾ ਗਿਆ। ਇਨਫੈਕਟ ਕੁਝ ਥਾਵਾਂ ਦੇ ਉੱਤੇ National Highway ਜਾਮ ਕਰਨ ਦੀ ਵੀ ਯੋਜਨਾ ਬਣਾਈ ਗਈ ਹੈ PRTC ਦੇ ਮੁਲਾਜ਼ਮਾਂ ਦੇ ਵੱਲੋਂ। ਕਿੰਨੀ ਕਾਮਯਾਬ ਰਹਿੰਦੀ ਹੈ ਉਹ ਸਮਾਂ ਦੱਸੇਗਾ, ਪਰ ਜਲੰਧਰ ਦੇ ਵਿੱਚ National Highway, ਮਤਲਬ ਹੈ ਲੁਧਿਆਣਾ ਅੰਮ੍ਰਿਤਸਰ ਹਾਈਵੇ ਦੇ ਉੱਤੇ ਜਾਮ ਲੱਗਿਆ ਹੋਇਆ ਨਜ਼ਰ ਆ ਸਕਦਾ ਹੈ ਜਾਂ ਕੁਝ ਹੋਰ ਥਾਵਾਂ ਦੇ ਉੱਤੇ ਵੀ ਇਸ ਤਰੀਕੇ ਦੀ ਸਥਿਤੀ ਨਜ਼ਰ ਆ ਸਕਦੀ ਹੈ।